ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਤੇ ਤੁਹਾਡਾ ਫਿਰ ਸਵਾਗਤ ਹੈ ਆਪਣੇ ਨਿਊ ਵਲੌਗ 'ਚ। ਤੇ
ਚਲੋ ਚੱਲੀਏ ਦੁਕਾਨ ਤੇ। ਉਹ ਖੜ ਜਾ। ਹੁਣ ਚੱਲਦੇ ਆਂ ਦੁਕਾਨ ਤੇ, ਤੇ ਫੇਰ ਚੱਲਾਂਗੇ ਮੋਟਰਸਾਈਕਲ ਵੇਖਣ ਜਾਣਾ, ਤੇ ਮੋਟਰਸਾਈਕਲ ਵੇਖ ਕੇ ਆਣ ਕੇ ਨਾਲੇ ਤੁਹਾਨੂੰ ਦਿਖਾਉਣੀ ਮੋਟਰਸਾਈਕਲ, ਨਾਲੇ ਵੇਖਣ ਜਾਣਾ ਮੋਟਰਸਾਈਕਲ। ਬਾਨਾ ਦਿੱਤਾ ਇੱਕ, ਤੇ ਨਾਲੇ ਇਹਨੂੰ ਧਵਾ ਧਵੂ ਕੇ ਲਿਆਉਣੇ ਆ। ਲੈ ਵੀ ਮਿੱਤਰਾ, ਨਿਕਲ ਗਏ ਘਰੋਂ ਹੁਣ ਤੇ ਚੱਲਦੇ ਆ ਦੁਕਾਨ ਤੇ, ਤੇ ਮਿਲਦੇ ਆ ਜਾ ਕੇ ਦੁਕਾਨ ਤੇ।
A few minutes later. 2 hours later.
ਕਿੱਥੇ ਚੱਲਿਆ?
ਘਰੇ ਬੁੱਢੇ ਨੇ ਜਾਣਾ ਕਿਤੇ।
ਲੈ ਲੈ ਲੈ, ਕਿੱਥੇ ਜਾਣਾ?
ਸਹੀ ਗੱਲ ਆ, ਮੈਂ ਭਰਾ ਕਰਕੇ ਆਇਆ ਵਾਂ।
ਨਹੀਂ ਓਏ, ਉਹ ਬੁਰੀ ਬੜੀ ਲੱਗਦੀ ਜਿਹੜੀ ਅੱਗੇ ਲਾਈਟ ਨਹੀਂ ਪਵਾਈ ਤਾਂ।
ਉਹ ਦੂਜੀ ਟੁੱਟ ਗਈ ਆ।
ਉਹ ਨਹੀਂ ਆ ਸਿੱਧੀ, ਉਸ ਦੂਜੀ ਪਵਾ ਲੈਣੀ ਗੋਲ। ਐ ਛੀਨਾ
ਪਵਾ ਦੋ।
ਪੰਜਾਬ ਦਾ ਲੈਟ ਹੁੰਦੀ ਇੱਕ ਸ਼ੀਨਾ, ਸਪੈਲਿੰਗ ਦੱਸੀ।
ਛੀਨਾ ਛੀਨਾ। ਅੱਖਾਂ ਮੀਟ ਕੀ
PHH
ਹਾਂ,
ਹੁਣ ਦੱਸ।
10 3000।
ਇੱਕ ਮਿੰਟ, ਤਾਰਾਂ ਕਿੱਥੇ ਲਵਾਈਆਂ?
ਉਹ ਤੇ ਹਾਰਨ ਦੀਆਂ ਸੀ, ਹਾਰਨ ਲਾ ਨੇ ਕਿਤੇ ਲਾ ਦੇ।
ਹਾਰਨ ਕਿੱਥੇ ਆ?
ਵੀਰ ਨੇ ਖਰਚਾ ਕੀਤਾ
ਖਰਚਾ ਆ ਗਈ।
ਕੀ ਉੱਡਿਆ? ਕੀ ਕਲਚ ਪਲੇਟਾਂ ਉੱਡ ਗਈਆਂ?
ਹਾਂ,
ਫੁੱਲ।
ਟੁੱਟ ਗਈਆਂ ਤੇ ਉੱਡ ਗਈਆਂ?
ਜੋ ਕਿ ਕਲੱਚ ਪਲੇਟਾਂ ਭੈੜੀਆਂ ਸੀ ਤੇ ਨਹੀਂ
ਸੱਚੀ ਸੱਚੀ ਦੱਸੀ, ਕਿੰਨਾ ਕਰਜ਼ਾ ਚੁੱਕ ਕੇ ਲਾਇਆ?
ਨਹੀਂ, ਐਵੇਂ 1200 ਦੀਆਂ ਹੁਣ ਪਵਾਈਆਂ ਮੈਂ ਓਰੀਜਨਲ ਪਾਚੀ ਦੀਆਂ ਪੰਜ।
ਪੰਜ ਤੇ ਕਿੰਨਾ ਭਜਦਾ?
ਭਜਾ ਕੇ ਨਹੀਂ ਵੇਖਿਆ।
ਮਾਝੇ ਬਲੌਗ ਦੇ ਸਪੈਲਿੰਗ ਦੱਸੀ।
950 ਦੀਆਂ, 200 ਰੁਪਇਆ ਦੂਜੇ ਕਟਾਈ ਵਾਲੇ।
ਓਏ
ਉਹਨੇ ਗਰੰਟੀ ਦਿੱਤੀ, ਆਂਦਾ ਜੇ ਨਾ ਭੱਜੂਗਾ, ਜੇ ਖਰਾਬ ਹੋ ਜਾਊਗੀਆਂ ਸਾਲ ਤੱਕ ਵੀ ਤੇ ਵਾਪਸ ਕਰ ਦੀ।
ਮਾਝੇ ਦੇ ਸਪੈਲਿੰਗ ਦੱਸੀ।
ਆਪ ਨੂੰ ਆਉਂਦਾ ਝੋਟਾ ਹੈ।
ਬ੍ਰੇਕ ਹੈਗੀ ਨਹੀਂ, ਉਹ ਕਿਤੇ ਨੱਪਦਾ ਆਉਂਦਾ।
ਬ੍ਰੇਕ ਨਹੀਂ।
ਬ੍ਰੇਕ ਨਹੀਂ ਨਾ ਹੈਗੀ।
ਬ੍ਰੇਕ ਦਾ ਤਾਂ ਪਤਾ ਨਹੀਂ, ਭੱਜਣ ਲਾ ਕੇ।
ਤੈਨੂੰ ਜਾਚ ਨਹੀਂ ਫਿਰ ਭਜਾਉਣ ਦੀ। ਆ ਨਿਕਲ ਆਉਣੀ ਓ।
ਹੋਰ ਕੀ ਜ਼ਿਆਦਾ
ਲੈ ਵੀ ਮਿੱਤਰਾ, ਖਿੱਲਰ ਗਿਆ ਈ।
ਤੇ ਦੁੱਖ ਜਿਹਾ ਹੁੰਦਾ ਵੇਖ ਕੇ।
ਓ
ਬੜਾ ਦੁੱਖ ਹੁੰਦਾ ਗੁਰੂਆ ਇਹ ਸ਼ੈ ਵੇਖ ਕੇ ਤੇ।
ਓ ਕਿੱਦਾਂ? ਵਧੀਆ, ਕੀ ਕਰਨਾ?
ਕਰਨਾ ਕੀ, ਵਿਹਲੇ।
ਦੀਦਾ ਤਾਂ ਨਹੀਂ ਆ ਵੈਸੇ, ਉਤਰਾ ਫੋਨ ਫੜਿਆ ਮੈਂ।
ਹਾਂ।
ਕੁਝ ਨਹੀਂ, ਹੋਰ ਸੁਣਾ।
ਮਾਰਦਾ ਮਾੜਾ ਲਿਸ਼ਕਾ ਦਾ ਉਹ ਸੱਚ
ਵਧੀਆ ਵਧੀਆ।
ਦੱਸ ਤੂੰ ਇੱਧਰੋਂ ਇੱਧਰ ਵੇ, ਤੂੰ ਆਹ ਦੱਸ।
ਨੰਬਰ ਪਲੇਟ ਦਾ ਲਾ ਕੇ ਤਾਂ ਫੋਨ।
ਲੈ ਵੀ ਜੱਟਾ, ਮੋਟਰਸਾਈਕਲ ਵੇਖ ਤੂੰ, ਖਿਲਾਰਤਾ ਹੀ ਸਾਰਾ ਹੀ ਅੱਜ।
A few minutes later.
ਤਾਰਾਂ।
ਤਾਰਾ ਕੁੜੀ ਆ ਐਂਡ ਕਰਾਈ। ਮੁੱਟਾ ਵੇ ਤੂੰ ਮੁੱਟਾ ਮੁੱਟਾ ਵੇ।
ਜਗਾ ਕੇ ਦਿਖਾ, ਜਗਾ ਕੇ ਦਿਖਾ। ਨਹੀਂ ਨਹੀਂ, ਜਗਾ ਕੇ ਦਿਖਾ, ਉਹ ਜਗਾ ਕੇ ਦਿਖਾ। ਇੱਕ ਮਿੰਟ ਜਗਾ, ਫਿਰ ਦੁਬਾਰਾ ਰੇਸ ਕਰ, ਕਰ ਸਟਾਰਟ।
ਮੈਂ ਫੜ ਰੇ।
ਓਏ ਨਹੀਂ ਨਾ ਕਰ, ਨਹੀਂ ਨਾ ਕਰ। ਮਗਰ ਲੈਂਦੀਆਂ ਆਏ। ਇਹ ਤੇ ਪੁੱਤ ਮੇਰੀ ਮੌਤ ਹੀ ਲਈ ਫਿਰਦੇ ਤੁਸੀਂ ਤੇ।
ਜੇ ਲੋੜ ਪੈ ਤੇ ਜਗਿਆ ਨਾ ਪੂਰੀ ਅਗਾਂ ਅਗਲੇ ਨੂੰ ਮੜੀਆ ਨਹੀਂ ਲੱਗਦਾ।
ਆਵੇ ਇਧਰ ਆ ਜਾ ਭੈਣ।
ਓਏ ਆਹ ਕਿਹੜੀ ਆ? ਇਹ ਵੱਡੀ ਦੀ ਆ ਹੈਗੀ ਉਹ ਲੈ, ਤੇ ਉਹ
ਉਹ ਇੱਧਰ ਨੂੰ।
ਉਧਰਲਾ ਸੋਚਿਆ ਤੇ ਉਹ ਮਗਰਲੀ ਨਹੀਂ ਚੱਲਦੀ।
ਤੇ ਰਾਤ ਤੇ ਉਤਰਿਆ ਨਾ ਤੇ ਚਾਚਾ ਮੋਟਰ ਦਾ ਕੰਮ ਸਿੱਖਿਆ, ਮੋਟਰਸਾਈਕਲ ਬਣਾਉਣ ਦਾ ਨੀ ਸਿੱਖਿਆ, ਮੇਰੇ ਡਾਇਰੈਕਟ ਕੀਤੀ ਆ।
ਮੀਟਰ ਵੇ
ਹੈਲੋ ਮਾਮੇ, ਆਵੇ ਆ ਗਿਆ ਪੱਧਰੀ ਮੋੜ ਕੇ।
ਮੀਟਰ ਰਹਿਣ ਦੇ, ਕੀ ਪੁੱਟਣਾ ਗਰੀਬ ਨੂੰ।
ਆਪਣੇ ਚੱਲਦੇ ਨਹੀਂ ਲਾਣਾ ਨਹੀਂ।
ਇਹ ਕਿਹੜੇ ਚੱਲਦੇ ਆ?
ਨਹੀਂ, ਇਹ ਕਿਹੜੇ ਚੱਲਦੇ।
ਮੋਟਰਸਾਈਕਲ ਕਿੱਲੇ ਰਿਹਾ ਸਰ ਕੀ ਹੋਇਆ?
ਉਹ ਚਾਚਾ ਮੋਟਰਸਾਈਕਲ ਬਹਾਨਾ ਦੇ ਕੇ ਆਏ ਆ, ਇੰਜਣ ਕਰਾਉਣੇ ਆ।
ਲੈ ਲੋ
ਚੱਲੀਏ ਆਪਾਂ ਐਨੂੰ, ਚੱਲ ਚੱਲ ਬਹਿ ਗਾਓ। ਹਾਂ,
ਬੱਚਾ ਲੈ ਕੇ ਆਉਣਾ ਆਪਾਂ ਨੂੰ ਚੱਕੋ ਮੈਨੂੰ ਕਿਤਨਾ ਭੁਲਾ ਮੈਂ ਇੱਕ ਮਿੰਟ ਜਾ, ਪੈਰ ਗਾਂਹ ਕਰ, ਪੈਰ ਗਾਂਹ ਕਰ।
ਅੱਜ ਆਉਣਾ ਮੈਂ। ਉਹ ਸਾਡਾ ਚਾਚਾ ਚੈਨ ਕਦੀਨ ਦੇ ਆਲਾ
ਲਾ ਓਏ ਉੱਚੇ ਸ਼ਬਦਾਂ ਦੇ ਹੋ ਗਏ
ਤੇਰੀ ਓਟ ਆ
ਐ ਮੇਰੇ ਮਿੱਤਰੋ, ਪੈਂਦੇ ਪੈਰ ਮਾਰ ਤਿੰਨ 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 ਖਾਓ।
ਆ ਆ ਚਾਚਾ ਚੈਨ।
ਚੈਨ ਚਾਚਾ, ਤੁਹਾਨੂੰ ਵਧਾਈ ਹੋਵੇ ਤੁਹਾਡੀ ਕੋਠੀ ਪੈਣ ਦੀ। ਬਹੁਤ ਬਹੁਤ ਮੁਬਾਰਕਾਂ ਵੀਰ ਜੀ। YouTube ਦੀ ਸੈਲਰੀ ਤੇ ਵੀ ਇਹ ਅੰਦਰ ਜਾਣਾ ਪੈਣਾ ਹੀ।
ਕੋਠੀ ਵੀ ਵਿਖਾ ਦੋ ਅੰਦਰ ਵੜ ਕੇ ਥੋੜਾ ਜਿਹਾ। ਉਹ ਬੂਹਾ ਖੋਲ ਆਈ।
1 hour later.
ਲਓ ਵੀ ਮਿੱਤਰੋ, ਮੋਟਰਸਾਈਕਲ ਤਿਆਰ ਹੋ ਗਿਆ ਵਾ। ਹੁਣ ਆਪਾਂ ਖੜਦੇ ਹਾਂ ਡੈਕ ਤੇ, ਤੇ ਬਾਕੀ ਫਿਰ ਘਰੇ ਜਾ ਕੇ ਪਾਲਸ਼ ਪੂਲਸ਼ ਮਾਰਦੇ ਚੰਗਾ, ਜਿਹੜਾ ਰੰਗ ਰੁੰਗ ਲੱਥਾ ਹੋਏ ਤੇ ਮਾਰੀਏ ਸਪਰੇਅ, ਤੇ ਫੇਰ ਕਰਦੇ ਹਾਂ ਆਪਾਂ ਰੈਡੀ, ਫੇਰ ਲਾਈਟਿੰਗ ਲੂਟਿੰਗ ਕਰਾਉਣੀ ਆਪਾਂ।
ਲਓ ਵੀ ਮਿੱਤਰੋ, ਮੋਟਰਸਾਈਕਲ ਲੈ ਕੇ ਤੁਰ ਪਏ ਉੱਥੋਂ ਤੇ ਹੁਣ ਆਪਾਂ ਚਲੋ ਵੇਹਨੇ ਆ। ਪਹਿਲਾਂ ਤਾਂ ਘਰ ਜਾਂਦੇ ਆ ਤੇ ਉੱਥੇ ਜਾ ਕੇ ਤੇ ਫਿਰ ਇੱਕ ਹੈਗਾ ਦੂਜਾ ਸਰਪ੍ਰਾਈਜ਼, ਆਂਦੇ ਘਰੇ ਕੋਈ ਆਇਆ ਤੇ ਉਹ ਜਾ ਕੇ ਵੇਖੀਏ ਪਹਿਲਾਂ ਤੇ ਫੇਰ ਆਪਾਂ ਚੱਲਦੇ ਡੈਕ ਤੇ ਇਹਨੂੰ ਧਵਾ ਧਵੂ ਕੇ ਕਰਦੇ ਆ, ਵਧੀਆ ਬਣਾਉਣੇ ਆ। ਬਾਕੀ ਹੁਣ ਵਧੀਆ ਅੱਗੇ ਨੂੰ।
A few minutes later.
ਏ ਸ਼ੈਲੀ।
ਸ਼ੈਲੀ।
ਸਿੱਧੀ ਮੰਗਾ ਲੈਨੇ ਸ਼ਹਿਰੋਂ।
ਇਹ ਆ ਸ਼ੈਲੀ, ਸਾਡੀ ਸ਼ੈਲੀ।
ਸ਼ਹਿਰੋਂ ਡਾਕਟਰ ਆਉਂਦਾ ਦਵਾਈਆਂ ਲੈ ਕੇ।
ਉਹ ਥੱਲੇ ਰੱਖ, ਬੈਗ ਗੇਅਰ ਪਵਾਈਏ ਦਾ ਖਲੋਇਆ। ਥੱਲੇ ਰੱਖ, ਥੱਲੇ ਰੱਖ, ਬੈਗ ਗੇਅਰ, ਬੈਗ ਗੇਅਰ। ਇੱਧਰ ਆ, ਇੱਧਰ ਆ। ਵੇ ਬੈਗ।
ਅਜੇ ਨਹੀਂ ਇਹਨੂੰ ਸਮਝਦੀ।
ਇੱਧਰ ਆ।
ਵੇਲਾ ਘੁੰਮ ਫਿਰ ਕੇ ਉੱਧਰ ਫੇਰ ਆਪਣੇ ਕੋਲ ਆ ਗਈ।
ਚੱਲ।
ਔਰ ਭਈਆ ਆਪਾਂ ਨੂੰ
ਤੇ ਕਿਹੋ ਜਿਹੇ ਆ?
ਭੱਜ ਜਾ, ਭੱਜ ਜਾ, ਭੱਜ ਜਾ।
ਨਹੀਂ, ਉਹ ਕਿਹੋ ਜਿਹੇ ਆ?
ਓਏ ਆਹੋ ਕੁੱਤੀ ਸੋਹਣੀ ਸੀ। ਇਹਦਾ ਹੈਡ ਨਹੀਂ ਪਰ ਇੰਨਾ ਹੈਗਾ ਉਹਨਾਂ ਦਾ।
ਉਹਨਾਂ ਦਾ ਹੈਡ ਨਹੀਂ ਹੈਗਾ, ਮੂੰਹ।
ਇਹਦਾ ਹੈਡ ਬੜਾ।
ਤੇ ਉਹ ਮੂੰਹ ਹੈਗੇ ਉਹਨਾਂ ਦੇ ਤਿੱਖੇ ਤਿੱਖੇ ਤੇ ਉਹ ਨਹੀਂ ਮੈਨੂੰ ਚੰਗੇ ਲੱਗੇ। ਮੈਂ ਕਿਹਾ ਨਹੀਂ, ਕੁੱਤੀ ਖੜੂੰਗਾ ਮੈਂ। ਉਹਨਾਂ ਦਾ ਇਰਾਦਾ ਸੀ ਕੁੱਤਾ ਖੜਨਾ ਮੈਂ।